ਭਾਜੀ, ਕਿੱਦਾਂ ਐਕਸੀਡੈਂਟ ਜਿਹੜਾ ਹੋਇਆ?
ਇਹ ਨਾ ਜੀ ਜੱਲੇ ਪਿੰਡ ਤੋਂ ਜਦੋਂ ਆਪਾਂ ਸੋਂਡੇ ਵੱਲ ਨੂੰ ਆਉਂਦੇ ਆਂ, ਉੱਥੇ ਇੱਕ ਤਾਂ ਮੋੜ ਹੈ ਜੀ, ਤੇ ਮੋੜ ਹੈ, ਮੋੜ ਮਤਲਬ ਧੁੰਦ ਕਾਰਨ ਥੋੜ੍ਹਾ ਜਿਹਾ ਦਿਖਦਾ ਘੱਟ ਹੈ ਜੀ। ਖੱਬੇ ਹੱਥ ਦਰਖਤ ਹੈ ਇੱਕ। ਆਪਣੇ ਅਹ, ਸਰਦੂਲਗੜ੍ਹ ਤੋਂ ਆਏ ਸੀਗੇ ਪਰਿਵਾਰ, ਆਪਣੇ ਕਿਸੇ ਨੇੜੇ ਦੇ ਰਿਸ਼ਤੇਦਾਰ ਦੇ ਫੁੱਲ ਪਾਉਣ ਲਈ ਕੀਰਤਪੁਰ ਸਾਹਿਬ ਜਾ ਰਹੇ ਸੀ। ਜਦੋਂ ਮੋੜ ਤੇ ਆਏ, ਧੁੰਦ ਕਾਰਨ ਮੋੜ ਦਿਖਿਆ ਨਹੀਂ ਹੈਗਾ, ਖੱਬੇ ਹੱਥ ਸੀ ਜੀ ਆਪਣਾ ਦਰਖਤ, ਉਹ ਜਿਹੜੀ ਆਰਟਿਕਾ ਗੱਡੀ ਸੀ ਉਹ ਦਰਖਤ ਦੇ ਵਿੱਚ ਟਕਰਾ ਗਈ। ਦੋ ਬੰਦੇ ਸੀਗੇ ਮ੍ਰਿਤਕ, ਇੱਕ ਤਾਂ ਰਜਿੰਦਰ ਸਿੰਘ son of Jarnail Singh, ਉਮਰ ਪੈਂਹਠ ਸਾਲ, ਇੱਕ ਬਲਵੀਰ ਸਿੰਘ son of Dara Singh, ਇਹਨਾਂ ਦੀ ਉਮਰ ਸੱਠ ਸਾਲ ਸੀ, ਪਿੰਡ ਸਰਦੂਲਗੜ੍ਹ ਤੋਂ। ਇਹਨਾਂ ਦੀ ਦੋਵਾਂ ਦੀ ਮੌਕੇ ਤੇ ਮੌਤ ਹੋ ਗਈ ਤੇ ਦੋ ਬੰਦੇ ਦਾਖਲ ਹੈ ਜੀ, ਇੱਕ ਲੇਡੀਜ਼, ਇੱਕ ਬੰਦਾ ਦਾਖਲ ਹੈ, ਦੋ ਠੀਕ ਠਾਕ ਹੈ, ਯਾਨੀ ਕਿ ਛੇ ਬੰਦੇ ਬੈਠੇ ਤੇ ਗੱਡੀ 'ਚ। ਵੀ ਇਹ ਇਹ ਸਰਦੂਲਗੜ੍ਹ ਤੋਂ, ਜ਼ਿਲ੍ਹਾ ਮਾਨਸਾ ਤੋਂ ਆਇਆ ਸੀ।
ਕਿੱਥੋਂ ਆ ਰਹੇ ਸੀ?
ਵੀ ਇਹ ਹਾਦਸਾ ਜਿਹੜਾ ਧੁੰਦ ਕਾਰਨ ਆ, ਅਹ ਰਸਤਾ ਦਿਖਿਆ ਨਹੀਂ ਹੈ ਤੇ ਉਹ ਜਿਹੜਾ ਮੋੜ ਸੀ, ਮੋੜ ਮੋੜ- ਧੁੰਦ ਦੇ ਕਾਰਨ ਮੋੜ ਵੀ ਦਿਖਿਆ ਉਹਨਾਂ ਨੂੰ, ਤੇ ਮੋੜ ਨਾ ਦਿਖਣ ਕਰਕੇ ਦਰਖਤ ਸੀ ਖੱਬੇ ਹੱਥ, ਉਹ ਦਰਖਤ ਦੇ ਨਾਲ ਗੱਡੀ ਟਕਰਾ ਗਈ।
ਦਾਖਲ ਕਿੱਥੇ ਨੇ ਜਿਹੜੇ?
ਇਹ ਸਿਵਲ ਹਸਪਤਾਲ ਦਾਖਲ ਹੈ ਜੀ, ਤੇ ਉਹਨਾਂ ਡੈੱਡ ਬੋਡੀ ਦੋਵਾਂ ਦੀ ਵੀ ਉੱਥੇ ਹੀ ਪਈ ਹੈ, ਮੋਰਚਰੀ 'ਚ ਪਈ ਹੈ, ਤੇ ਹੁਣ ਜਾ ਕੇ ਇਹਨਾਂ ਦੀ ਜੋ ਪੋਸਟਮਾਰਟਮ ਦੀ ਰਿਪ- ਆਹ ਕਰਾਂਗੇ ਜੀ ਕਾਰਵਾਈ ਇੱਕ ਸੌ ਚੁਹੱਤਰ ਦੀ, ਤੇ ਮ੍ਰਿਤਕ ਦੇ ਜਿਹੜੇ ਡੈੱਡ ਬੋਡੀ ਸਰੀਰ ਇਹ ਵਾਰਸਾਂ ਦੇ ਹਵਾਲੇ ਕਰ ਦੇਵਾਂਗੇ। ਹਾਂ, ਧੰਨ।